ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤ ਨਾਮ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਤ ਬਾਬਾ ਦੁੱਧਾ ਸਿੰਘ ਮੈਮੋਰੀਅਲ ਪਬਲਿਕ ਸਕੂਲ ਠੱਕਰਵਾਲ ਮੋਜੁੰਮਾਰਾ ਵਿਖੇ ਜਿਹੜਾ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਵਿਖਾਇਆ ਗਿਆ ਸੀਗਾ ਉਸ ਦੇ ਭੋਗ ਪਾਏ ਗਏ ਉਪਰੰਤ ਗੁਰੂ ਕਾ ਲੰਗਰ ਬੱਚਿਆਂ ਬਾਅਦ ਤੇ ਤੁਰਤ ਬਤਾਇਆ ਜਾ ਰਿਹਾ ਹੈ ਸੋ ਇਹ ਜਿਹੜੀ ਸਾਡੇ ਸ੍ਰੀ ਅਖੰਡ ਪਾਠ ਸਾਹਿਬ ਦੀ ਪਰੰਪਰਾ ਆ 1998 ਤੋਂ ਅਸੀਂ ਇਹ ਸਕੂਲ ਚਲਾ ਰਹੇ ਆ ਔਰ ਜਦੋਂ ਇਹ ਸਕੂਲ ਸ਼ੁਰੂ ਕੀਤਾ ਸੀਗਾ ਤਾਂ ਬਾਬਾ ਜੀ ਸਾਡੇ ਸਕੂਲ ਦੇ ਚੇਅਰਮੈਨ ਸੰਤ ਬਾਬਾ ਹਰਿਕ੍ਰਿਸ਼ਨ ਸਿੰਘ ਜੀ ਛੋਟੀ ਸਾਹਿਬ ਜਿਨ੍ਹਾਂ ਨੇ ਇਹ ਪਰੰਪਰਾ ਸ਼ੁਰੂ ਕੀਤੀ ਕਿ ਆਪਾਂ ਜਦੋਂ ਸੈਸ਼ਨ ਸ਼ੁਰੂ ਹੁੰਦਾ ਆ ਬੱਚਿਆਂ ਦੀ ਤੰਦਰੁਸਤੀ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਲਖਾਇਆ ਕਰਨੇ ਆ ਔਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਅਖੰਡ ਪਾਠ ਸਾਹਿਬ ਚੱਲਦੇ ਆ ਰਹੇ ਆ ਔਰ ਇਹ ਜਿਹੜਾ ਜਿਹੜਾ ਅਸੀਂ ਪ੍ਰੋਗਰਾਮ ਕਰਦੇ ਆ ਇਹਦੇ ਵਾਸਤੇ ਅਸੀਂ ਕਿਸੇ ਕੋਲੋਂ ਵੀ ਕੋਈ ਬੱਚੇ ਕੋਲੋਂ ਕਿਸੇ ਕੋਲੋਂ ਕਿਸੇ ਤਰ੍ਹਾਂ ਦਾ ਪੈਸਾ ਨਹੀਂ ਲੈਂਦੇ ਸੋ ਪ੍ਰਮਾਤਮਾ ਕਰੇ ਸਾਡਾ ਸਟਾਫ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਕਦੇ ਬਾਬਾ ਜੀ ਔਰ ਬਾਬਾ ਜੀ ਇਹ ਸਕੂਲ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਕਿਉਂਕਿ ਇਹ ਸਕੂਲ ਬਾਬਾ ਦੂਦਾ ਸਿੰਘ ਜੀ ਮਹਾਰਾਜ ਜੀ ਦੇ ਨਾਂ ਤੇ ਚੱਲਦਾ ਆ ਸੋ ਸਾਰੇ ਹੀ ਪ੍ਰਬੰਧਕ ਕਮੇਟੀ ਦਾ ਔਰ ਸਾਡੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਔਰ શ્રી ਅਖੰਡ ਪਾਤਸ਼ਾਹਬ ਜੀ ਦੇ ਤਿੰਨੇ ਦਿਨ ਸੇਵਾ ਕੀਤੀ ਹੈ ਪ੍ਰਿੰਸੀਪਲ શ્રી ਮੰਗਤ RAM ਜੀ ਦੀ ਰਹਿਮਾਈ ਹੇਠ ਜਿਹੜਾ ਇਹ ਪ੍ਰੋਗਰਾਮ ਹੋਇਆ ਆ ਸੋ ਸਾਰੀ ਹੀ ਸੰਗਤ ਦਾ ਖਾਸ ਕਰਕੇ ਸਾਡੇ ਚੇਅਰਮੈਨ ਸੰਤ ਬਾਬਾ ਹਰਿਪ੍ਰੀਤ ਸਿੰਘ ਜੀ ਛੋਟੀ ਸਾਹਿਬ ਜਿਨ੍ਹਾਂ ਦੀ ਦੇਖਰੇਖੇ ਟੇ ਸਕੂਲ ਚੱਲਦਾ ਆ ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਈ ਫਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਤ ਬਾਬਾ ਦੂਲਾ ਸਿੰਘ ਜੀ ਮੈਵਰੀਅਨ ਪਬਲਿਕ ਸਕੂਲ ਠਕਰਵਾਲ ਮੋਹੱਦਮਯਾਰਾ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਨਵੇਂ ਸੈਸ਼ਨ ਦੀ ਆਰੰਭਤਾ ਦੀ ਖੁਸ਼ੀਆਂ ਅੰਦਰ ਪਰਸੋਂ ਰੋਜ਼ੋ ਰੱਖੇ ਗਿਆ ਸ਼੍ਰੀ ਖੰਡ ਪਟ ਸਾਹਿਬ ਜੀ ਦੇ ਭੋਗ ਪਾਏਗਾ ਹੈ ਉਪਰੰਤ ਕਾਲਜਗ ਮਹਕੀ ਸੰਪਰਦਾਨਾਂ ਗੁਰਮੁਖ ਜਪੀਆ ਲਾਇ ਤੇ ਅਨ ਦੇ ਮਹਾਵਾਕ ਅਨੁਸਾਰ ਬਾਬਾ ਗੁਰਪ੍ਰੀਤ ਸਿੰਘ ਜੀ ਹਾਣਵਾਲੋਂ ਅਤੇ ਬਾਬਾ ਸਰਮਜੀਤ ਸਿੰਘ ਹਾਣਵਾਲੋਂ ਕੀਰਤਨ ਨਾਲ ਸੰਤਾਂ ਨੂੰ ਨਿਹਾਲ ਕੀਤਾ ਗਿਆ ਅਤੇ ਸਮਾਪਤੀ ਤੋਂ ਉਪਰੰਤ ਬੱਚਿਆਂ ਦੇ ਛਕਣ ਵਾਸਤੇ ਛੋਲੇ ਪੂਰੀਆਂ ਦੇ ਲੰਗਰ ਲਗਾਏ ਗਏ ਹਨ ਉਹ ਸਤਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਕਰਨ ਸਾਡੇ ਸਕੂਲ ਨੂੰ ਦਿਨ ਦਿੁਗਿੜਾ ਚੌਕੜੀ ਤਰੱਕੀ ਬਖਸ਼ਿਸ਼ ਕਰਨ ਬੱਚਿਆਂ ਨੂੰ ਵਿੱਦਿਆ ਦੇ দান ਬਖਸ਼ਿਸ਼ਤਾਂ ਮਾਤਾ ਪਿਤਾ ਦੇ ਆਗਿਆਤਾਂ ਕਾਹੇ ਬਣਾਉਣ ਚੜ੍ਹਦੀਆਂ ਕਲਾ ਬਖਸ਼ਿਸ਼ਤਾਂ ਅਧਿਆਪਕਾਂ ਤੇ ਮੇਰ ਪਰਿਵਾਰ ਅਤੇ ਇਸੇ ਬਰਾ ਸਤੂਰ ਜੀ ਅੰਕ ਸੰਸਾਈ ਰਹਿ ਕਰਕੇ ਇਸ ਸਕੂਲ ਨੂੰ ਆਪਣੀ ਛਤਰ ਛਾਇਆ ਹੇਠ ਚਲਾਉਂਦੇ ਰਹਿਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ